ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦੇ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
914594925।
ਠੀਕ ਆ।
ਹਾਂਜੀ।
ਤੇ ਅੱਜ ਕਿੰਨੀਆਂ ਫਿਰ?
ਅੱਜ ਹਰਪ੍ਰੀਤ ਜੀ ਦੋ ਹੀ ਆ।
ਦੋ ਹੀ ਅੱਜ?
ਹਾਂਜੀ, ਦੋ ਹੀ ਆ।
ਤੇ ਆਹ ਗਾਂ ਜਿਹੜੀ ਮਗਰਲੀ, ਇਹ ਨਹੀਂ ਪਾਉਣੀ?
ਇਹ ਨੀ ਹਰਪ੍ਰੀਤ ਪਾਉਣੀ ਆ, ਇਹ ਤਾਂ ਹਰਪ੍ਰੀਤ ਜੀ ਬੇਨਤੀ ਹੱਥ ਜੋੜ ਕੇ।
ਹਾਂਜੀ।
ਆਪਾਂ ਵੀਡੀਓ ਤੇ ਪਾਈ ਸੀ, ਵੀਰ ਭਰਾ ਨੇ ਲਈ ਸੀ ਆਪਣੇ ਕੋਲ।
ਹਾਂਜੀ।
ਉਹਨੇ ਰੱਖੀ ਆ 4-5 ਦਿਨ ਤੇ ਇਹਨੂੰ ਹੋ ਗਿਆ ਕਿਤੇ ਬੁਖਾਰ।
ਹਾਂਜੀ।
ਬੁਖਾਰ ਹੋ ਗਿਆ, ਹੁਣ ਇਹ ਪਸ਼ੂ ਆ, ਇਹਨਾਂ ਨੂੰ ਵੱਧ ਘੱਟ ਤੇ ਹੁੰਦਾ ਰਹਿੰਦਾ।
ਹਾਂਜੀ।
ਬੁਖਾਰ ਹੋ ਗਿਆ ਵੀਰ ਜੀ, ਉਹਨਾਂ ਇਲਾਜ ਨਹੀਂ ਇਹਦਾ ਕਰਾਇਆ।
ਅੱਛਾ।
ਉਹਨਾਂ ਲੱਦੀ ਆ ਟੈਂਪੂ ਤੇ।
ਅੱਛਾ।
ਸਾਡੇ ਘਰ ਲਾ ਗਏ ਆ।
ਅੱਛਾ।
ਫੇਰ ਲੋਕੀ ਆਂਹਦੇ ਵੀ ਵਪਾਰੀ ਮਾੜੇ ਆ।
ਹਾਂਜੀ।
ਹੁਣ ਜੋ ਗਰੰਟੀਆਂ ਸੀਗੀਆਂ ਸਭ ਕੁਝ ਪੂਰਾ ਨਿਕਲਿਆ।
ਹਾਂਜੀ।
ਹੁਣ ਬੁਖਾਰ ਚੜ੍ਹ ਗਿਆ ਤੇ ਹੁਣ ਸਾਡਾ ਥੋੜ੍ਹਾ ਵੀ ਕਸੂਰ ਆ।
ਹਾਂਜੀ, ਹਾਂਜੀ।
ਵੇਖੋ, ਅਸੀਂ ਬੋਲਣਾ ਵੀ ਚੜਾਉਣ ਡਏ ਆ।
ਹਾਂਜੀ।
ਵੀਡੀਓ ਵੀ ਬਣਾਉਣਾ, ਸਭ ਕੁਝ ਸਾਡੇ ਕੋਲ ਆ।
ਹਾਂਜੀ।
ਜਦੋਂ ਬਿਮਾਰ ਹੋਈ ਆ, ਲੱਦੀ ਸਾਡੇ ਘਰ ਲਾ ਗਏ ਆ।
ਹਾਂਜੀ।
ਤੇ ਇਦਾਂ ਨਹੀਂ ਨਾ ਵੀ ਚਾਹੀਦਾ ਕਰਨਾ।
ਚਲੋ।
ਹਾਲਤ ਵੇਖ ਲਓ ਇਹਦੀ ਕਿੱਦਾਂ ਦੀ ਆ।
ਚਲੋ, ਪਸ਼ੂ ਸਾਂਭਣਾ ਚਾਹੀਦਾ ਵਾ। ਬਾਕੀ ਆਹ ਦੇਖ ਸਕਦੇ ਵੀ ਖਲੋਣੀ ਦੱਸ ਦਿੰਦੀ ਪਸ਼ੂ ਦੀ ਵੀ ਉਹ ਪੂਰਾ ਸੈੱਟ ਨਹੀਂ ਆ। ਸਰੀਰੋਂ ਵੀ ਲਿੱਸੀ ਹੋ ਗਈ ਆ ਅੱਗੇ ਨੂੰ। ਬਾਕੀ ਇਹ ਆ ਕਿ ਚਲੋ ਜਦੋਂ ਕਈ ਵਾਰੀ ਪਸ਼ੂ ਜਾ ਕੇ ਕਈ ਵਾਰੀ ਪੱਠੇ ਨਹੀਂ ਖਾਂਦਾ ਜਾਂ ਕੁਝ ਆ, ਕਈ ਚੀਜ਼ ਡਾਕਟਰ ਨੂੰ ਇੱਕ ਵਾਰੀ ਜ਼ਰੂਰ ਚੈੱਕ ਕਰਾ ਲਿਆ ਕਰੋ ਤੇ ਜਿਹੜਾ ਵਾ ਆਪਣੀ ਸਮਝ ਨਾਲ ਇੱਕ ਵਾਰੀ ਚੰਗੀ ਤਰ੍ਹਾਂ ਪਸ਼ੂ ਵੇਖਿਆ ਕਰੋ। ਤੇ ਜਦੋਂ ਤੁਹਾਡੇ ਕੋਲ ਗਈ ਉਦੋਂ ਸਹੀ ਸੀ?
ਵੀਰ ਜੀ, ਆਪਣੀ ਕੋਈ ਵੀਡੀਓ ਕੱਢ ਕੇ ਵੇਖ ਲਿਆ, ਘੋੜੇ ਵਾਂਗੂ ਭੱਜਦੀ, ਬਿਲਕੁਲ ਸਹੀ, ਇੱਕ ਨੰਬਰ ਚ ਗਾਂ ਘਲਾਈ ਆਪਾਂ।
ਠੀਕ ਆ।
ਤੇ ਉਹਨਾਂ ਨੇ ਹੁਣ ਵੇਖੋ ਹਾਲਤ ਇਹਦੀ ਕੀ ਕਰਕੇ ਘਲਾਤੀ ਆ।
ਠੀਕ ਆ।
ਹਾਂਜੀ, ਹਾਂਜੀ।
ਬਾਕੀ ਚਲੋ।
ਮੰਨ ਲਓ ਹਰਪ੍ਰੀਤ, ਜਦੋਂ 100 ਘਰ ਲਿਆ ਕੇ, ਮੈਂ ਤੇ ਇੱਥੇ ਨਹੀਂ ਹੈਗਾ।
ਹਾਂਜੀ।
ਜਦੋਂ ਮੰਨ ਲਓ ਵੀ ਡਾਕਟਰ ਸਾਡਾ ਅੱਧੇ ਘੰਟੇ ਬਾਅਦ ਆਇਆ, ਉਦੋਂ ਉਹਨੇ ਚੈੱਕ ਉਸ ਲਈ ਕਹਿੰਦਾ 106 ਬੁਖਾਰ ਆ।
ਅੱਛਾ।
106 ਬੁਖਾਰ ਚ ਉਹਨੇ ਪੱਠੇ ਥੋੜ੍ਹਾ ਖਾਣੇ, ਉਹਨੇ ਮਰਨਾ ਹੀ ਆ।
ਆਹੋ, 106 ਬੁਖਾਰ 'ਚ ਫਿਰ ਦੁੱਧ ਵੀ ਘੱਟ ਹੀ ਦੇਣਾ।
ਘੱਟ ਤੇ ਹਰਪ੍ਰੀਤ, ਜਿਹਨੂੰ 106 ਬੁਖਾਰ, ਉਹਨੇ ਦੁੱਧ ਥੋੜ੍ਹਾ ਕਿੱਥੋਂ ਦੇ ਦੇਣਾ?
ਹਾਂਜੀ, ਹਾਂਜੀ।
ਆਹ ਗੱਲ ਹੈ ਵੀਰ ਜੀ।
ਹੁਣ ਤੇ ਚਲੋ ਹੋ ਜਾਊਗੀ ਸੈੱਟ ਹੌਲੀ
ਨਹੀਂ, ਕੋਈ ਨਹੀਂ, ਹੁਣ ਤਾਂ ਆਪਾਂ ਸਹੀ ਕਰਾਵਾਂਗੇ ਵੀਰ ਜੀ।
ਠੀਕ ਆ।
ਹਾਂਜੀ, ਹਾਂਜੀ।
ਤੇ ਹੁਣ ਆ ਮੱਝਾਂ ਦਿਖਾਈਏ ਫਿਰ ਆਪਾਂ।
ਮੱਝਾਂ ਦਿਖਾਈਏ ਵੀਰ ਜੀ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਪਰਸੋਂ ਰਾਤ ਦੀ ਹਰਪ੍ਰੀਤ ਸੂਈ ਆ।
ਪਰਸੋਂ ਰਾਤ ਦੀ ਸੂਈ ਆ।
ਹਾਂ, ਪਰਸੋਂ ਰਾਤ ਦੀ, ਉਹ ਮਗਰ ਕੱਟਾ ਜੀ ਗਿੱਲਾ ਹੀ ਨਾੜੂ ਜੀ ਉਹਦਾ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਹਰਪ੍ਰੀਤ ਜੀ ਪਹਿਲੇ ਸੂਏ ਨੇ ਦਿੱਤਾ 17-18 ਕਿਲੋ।
ਅੱਛਾ।
ਹੁਣ ਮੇਰੇ ਘਰ ਦੀ ਆ ਤੀਜੀ ਚਵਾਈ ਹੋਣੀ ਆ ਹਰਪ੍ਰੀਤ ਜੀ, 13 ਹੋ ਜੇ 14 ਹੋ ਜੇ, ਬੋਲਾ ਮਿਣ ਕੇ ਦਊਂਗਾ।
ਅੱਛਾ, ਇਹ ਆ ਵੀ ਇੱਥੋਂ ਕੋਈ ਚਵਾਈ ਕਰਕੇ ਇੱਥੋਂ ਵੇਖ ਚਾਖ ਕੇ ਲੈ ਜੇ।
ਹਾਂ, ਚੋ ਕੇ ਸਾਈਆਂ ਪਾ ਦੇ, ਦੋ ਦੋ ਤਿੰਨ ਤਿੰਨ ਟਾਂਗ ਚੋ ਕੇ ਹਰਪ੍ਰੀਤ ਜੀ ਦਊਂਗਾ।
ਠੀਕ ਆ।
ਹਾਂਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ 20 ਕਿਲੋ ਦੀ ਮਾਲਕ ਆ।
ਇੰਨਾ ਕਰ ਜੋ ਦੁੱਧ ਦੇ
20 ਕਿਲੋ ਹਰਪ੍ਰੀਤ ਜੀ ਬਣਾ ਕੇ ਦਵਾਂਗੇ, ਕੋਈ 5000 ਸਾਈ ਪਾ ਦੇ, ਹਫ਼ਤੇ ਨੂੰ 20 ਕਿਲੋ ਬਣਾ ਕੇ ਦਊਂਗਾ ਮੈਂ ਦੁੱਧ।
ਤੋਰ ਦੋ ਫਿਰ ਇੱਕ ਦਿਨ।
ਇਹ ਆਪਣੇ ਆਈ ਰਿਸ਼ਤੇਦਾਰਾਂ ਕੋ।
ਠੀਕ ਆ।
ਪਹਿਲੇ ਸੂਏ 17-18 ਕਿਲੋ ਦੁੱਧ ਭਰਿਆ ਏ, ਹੁਣ ਬੋਲਾ ਹੀ 14 ਕਿਲੋ ਆ।
ਠੀਕ ਆ, ਚਲੋ ਤੋਰੋ। ਹਾਂ, ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵਾ। ਆਹ ਕੱਟਾ ਜਿਹੜਾ ਬੱਚਾ ਬਿਲਕੁਲ ਤਾਜ਼ਾ ਹੀ ਆ ਜਿਹੜਾ। ਬਾਕੀ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਬਾਕੀ ਦੁੱਧ ਦਾ ਤੁਸੀਂ ਅੰਦਾਜ਼ਾ ਆਪ ਲਾਉਣਾ ਵਾ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਵਾਲੀ ਨਿਸ਼ਾਨੀ ਜਿਹੜੀਆਂ ਚੰਗੀ ਆ, ਚੰਗੀਆਂ ਵਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ।
ਸਾਰੀਆਂ ਹੀ ਆ ਜੀ ਦੱਸ ਦਿਓ।
ਬਾਕੀ ਆਹ ਦੇਖ ਸਕਦੇ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਹਵਾਨਾ ਪਛਾਣ ਵੀ ਚੰਗਾ ਤੇ ਹਵਾਨਾ ਗਾਂਹ ਵੀ ਚੰਗਾ। ਥੋੜਾ ਡਰਦੀ ਡਰਦੀ ਜੀ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜੀ ਦੁੱਧ ਦੇ ਹਿਸਾਬ ਨਾਲ ਲਾਈਏ ਫੇਰ ਤੇ ਇਹਦਾ 2 ਲੱਖ ਆ, ਤੇ ਆਪਾਂ 1.30 ਦੀ ਦੇ ਦਈਏ।
ਹਾਂਜੀ, 1.30 ਦੀ।
ਅੱਗੋਂ ਤੁਸੀਂ ਕਰਾ ਲਓ ਮਾਨ ਜਾਂ ਕਰਾਉਣਾ ਤੇ।
ਕਿ ਵਿੱਚੋਂ ਕਰ ਦਈਏ ਮਾਨਤਾਨ?
ਵੀਰ ਜੀ ਹਾਂ ਨਾ 1,15,000 ਦੀ ਹੋਊਗੀ, ਪਹੁੰਚ ਵਿੱਚ ਹੀ 100 ਕਿਲੋਮੀਟਰ ਦਾ।
ਪਹੁੰਚ ਵਿੱਚ 100 ਕਿਲੋਮੀਟਰ ਤੱਕ।
ਜਿਹੜੇ ਕਿਸੇ ਵੀਰ ਭਰਾ ਨੇ ਮੰਨ ਲਓ ਲੈਣੀ, ਫੋਨ ਉਹ ਹੀ ਲਾਵੇ, ਦੂਜਾ ਫੋਨ ਨਾ ਲਾਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ। ਤੇ ਹੁਣ ਆ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਆ ਜਿਹਦਾ ਬੱਚਾ ਕੱਟਾ, ਕੋਈ 15 ਦਿਨਾਂ ਦੀ ਲਾ ਲੇ, ਕੋਈ 20 ਦਿਨਾਂ ਦੀ ਲਾ ਲੇ, ਠੀਕ ਆ। ਐ ਟਾਈਮ ਜਿਹੜਾ ਦੁੱਧ ਇਹ ਥੱਲੇ ਤਿਆਰ ਹੋਊ 14 ਕਿਲੋ ਦੁੱਧ ਤਿਆਰ ਹੋਊਗਾ, ਤਿਆਰ 14 ਕਿਲੋ।
ਤਿਆਰ ਜਿਹੜਾ। ਠੀਕ ਆ, ਤੇ ਖੋਲੋ ਫਿਰ ਤੋਰੀਏ।
ਹਾਂਜੀ ਹਾਂਜੀ।
ਬਾਕੀ ਦੁੱਧ 14 ਲੀਟਰ ਤੁਸੀਂ ਆਪ ਚੋ ਕੇ ਖੜਨਾ ਇਹਦੇ ਕੋਲੋਂ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਆ, ਕਿਤੇ ਵੀ ਕਿਸੇ ਵੀ ਵੀਡੀਓ ਤੋਂ ਪੁੱਛ ਲੈਣਾ ਵਾ, ਪਹਿਲਾਂ ਹੀ ਆਪਾਂ ਚੰਗੀ ਤਰ੍ਹਾਂ ਵੇਖ ਕੇ ਲਿਆ ਕਰੀਏ, ਬਾਅਦ ਚੋਂ ਕੋਈ ਗੱਲ ਇੱਧਰ ਉੱਧਰ ਦੀ ਰਹਿ ਹੀ ਨਾ ਜਾਵੇ ਵੀ ਜਾਂ ਇਸ ਤਰ੍ਹਾਂ ਵਾ ਜਾਂ ਉਸ ਤਰ੍ਹਾਂ ਵਾ। ਪਹਿਲਾਂ ਹੀ ਆਪਾਂ ਚੰਗੀ ਤਰ੍ਹਾਂ ਵੇਖ ਚਾਖ ਕੇ ਲਿਆ ਕਰੀਏ। ਹਰ ਕਿਸੇ ਵੀਡੀਓ 'ਚ ਬੇਨਤੀ ਅਸੀਂ ਹੱਥ ਜੋੜ ਕੇ ਕਰਦੇ ਹਾਂ ਆਪਾਂ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਇਹਦਾ ਮੁੱਲ ਹਰਪ੍ਰੀਤ ਕਰਨ ਨੂੰ ਭਾਵੇਂ ਇਹਦਾ ਵੀ ਲੱਖ, ਇੱਕ ਪੰਜ ਜੋ ਮਰਜ਼ੀ ਕਰੀ ਜਾਈਏ। ਇਹ ਹਰਪ੍ਰੀਤ ਜੀ ਹਾਂ ਨਾ ਜਿਹੜੀ ਹੋਣੀ 85,000 ਦੀ ਹੋਊਗੀ।
85,000 ਦੀ।
85,000 ਦੀ।
ਬਾਕੀ ਇੱਥੋਂ ਕੋਈ ਵੇਖ ਕੇ ਖੜੇ, ਹਨਾ?
ਇੱਥੇ ਹਰਪ੍ਰੀਤ ਜੀ ਕੋਈ ਸਾਈਆਂ ਪਾਵੇ ਮੇਰੇ ਘਰ ਦੋ
ਇਹ ਆ ਵੀ ਜੇ ਮੰਨ ਲਓ ਕੋਈ ਕੱਲ੍ਹ ਨੂੰ ਕੋਈ ਗੱਲ ਹੁੰਦੀ, ਕੋਈ ਵਾਪਸ ਵੀ ਕਰਦਾ ਵਾ, ਤੇ ਉਹਦੇ 'ਚ ਕਿੰਨਾ ਤੇ ਕਿਰਾਇਆ ਹੀ ਪੈ ਜਾਂਦਾ ਅਗਲੇ ਨੂੰ।
ਪੈ ਜਾਂਦਾ।
ਹੁਣ ਜਿਸ ਤਰ੍ਹਾਂ ਆਹੀ ਗਾਂ ਕੱਲ੍ਹ ਕੋਈ ਛੱਡ ਕੇ ਗਿਆ ਤੁਸੀਂ ਕਹਿੰਦੇ ਜੇ, ਹਾਂਜੀ, ਤੇ ਕਿੰਨਾ ਤੇ ਉਹਨਾਂ ਨੂੰ ਵੀ ਕਿਰਾਇਆ ਪੈ ਗਿਆ ਹੋਊਗਾ।
4000 ਉਹਨਾਂ ਨੂੰ ਪਿਆ ਸੀ, 4 ਸਾਨੂੰ ਪਿਆ, 8000 ਕਿਰਾਇਆ।
ਉਹੀ ਤੇ ਕਿਸੇ ਦਾ ਇਸ ਤਰ੍ਹਾਂ ਜੀ ਥੋੜ੍ਹਾ ਕਰਦਾ ਵਾ ਜਾਂ ਅਸੀਂ ਵਾਪਸ ਕਰੀਏ ਜਾਂ ਕੁਝ, ਤੇ ਇਸੇ ਕਰਕੇ ਪਹਿਲਾਂ ਹੀ ਬੰਦਾ ਆਪਣਾ ਵੇਖ ਚਾਖ ਕੇ ਖੜੇ, ਬਾਅਦ ਚ ਕਿਰਾਏ ਭਾੜੇ ਬੜੇ ਪੈ ਜਾਂਦੇ ਆ।
ਬਸ, ਬਸ।
ਤੇ ਪਹਿਲਾਂ ਹੀ ਆਪਣੀ ਸਮਝਣਾ ਵੇਖ ਚਾਖ ਕੇ।
ਕੋਈ ਸਾਈਆਂ ਪਾਵੇ ਤੇ ਦੋ ਦੋ ਡੰਗ ਸਾਡੇ ਘਰ ਚੋ ਕੇ ਖੜੇ। ਸਾਨੂੰ ਸਾਡੀਆਂ ਮੱਝਾਂ ਤੇ ਮਾਣ ਹੈ ਨਾ ਵੀ ਇੰਨਾ ਇੰਨਾ ਦੁੱਧ ਆ। ਹਾਂਜੀ। ਤਾਂ ਕਰਕੇ ਸਾਨੂੰ ਕਹਿਣ ਡਿਆ ਵੀ 5-5 ਹਜ਼ਾਰ ਕੋਈ ਸਾਈਆਂ ਪਾਵੇ ਆਪਣੇ ਇੱਥੇ ਚੋਵੇ ਕੋਈ।
ਠੀਕ ਹੈ ਜੀ, ਠੀਕ ਹੈ ਜੀ।